ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਅੱਜ ਆਪਾਂ 28 ਮਾਰਚ ਪੰਜਾਬ ਦੇ ਦਿਨ ਦੇ ਮੌਸਮ ਦੀ ਗੱਲ ਕਰਾਂਗੇ, ਕਿਹੜੇ ਇਲਾਕੇ 'ਚ ਮੀਂਹ ਕਣੀ ਦੇ ਅਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 28 ਮਾਰਚ ਪੰਜਾਬ ਦੇ 7:30 ਵਜੇ ਸਵੇਰ ਦੀਆਂ ਲਾਈਵ ਸੈਟ ਤਸਵੀਰਾਂ 'ਚ ਦੇਖੋ, ਆਪਣੇ ਪੰਜਾਬ ਦੇ ਆਪਣੇ ਜਿਹੜੇ ਮਾਝੇ ਦੇ ਇਲਾਕੇ ਹੋ ਗਏ, ਦੁਆਬੇ ਦੇ ਭਾਗ ਹੋ ਗਏ, ਇਹਨਾਂ ਇਲਾਕਿਆਂ 'ਚ ਥੋੜ੍ਹੇ ਬਹੁਤੇ ਮਾਲਵੇ ਦੇ ਭਾਗ ਹੋ ਗਏ, ਟੁੱਟਵੀਂ ਜਿਹੀ ਬੱਦਲਵਾਈ ਸਾਰੇ ਪੰਜਾਬ 'ਚ ਦੇਖਣ ਨੂੰ ਮਿਲ ਰਹੀ ਹੈ। ਧੁੱਪ ਛਾਂ ਦਾ ਮੌਸਮ ਜਿਹਾ ਲੱਗਿਆ ਹੋਇਆ ਹੈ। ਬਾਕੀ ਤੁਸੀਂ ਪਿੱਛੇ ਦੇਖ ਸਕਦੇ ਹੋ, ਪਹਾੜੀ ਇਲਾਕਾ ਦਾ ਸਿਸਟਮ ਆਇਆ ਹੋਇਆ ਹੈ। ਅੱਜ ਵੀ ਇਹ ਸਿਸਟਮ ਆਪਣੇ ਗਾਂਹ ਨੂੰ ਕ੍ਰੋਸ ਕਰੂਗਾ ਇੱਦਾਂ, ਜਿਸ ਕਾਰਨ ਆਪਣੇ ਪੰਜਾਬ 'ਚ ਅੱਜ ਵੀ ਆਪਣੀ ਬੱਦਲਵਾਈ ਦੇਖਣ ਨੂੰ ਮਿਲੂਗੀ ਫੁੱਲ। ਇਹ 1:30 ਵਜੇ ਦੀਆਂ ਤਸਵੀਰਾਂ ਹਨ, ਤੁਸੀਂ ਦੇਖ ਸਕਦੇ ਹੋ ਆਪਣੇ ਮਾਝੇ ਦੇ ਥੋੜ੍ਹੇ ਬਹੁਤੇ ਦੁਆਬੇ ਦੇ ਭਾਗਾਂ ਵਿੱਚ ਆਪਣੇ ਕਣਮਣ ਹੋ ਸਕਦੀ ਹੈ, ਥੋੜ੍ਹੇ ਬਹੁਤੇ ਮੀਂਹ ਦੇ ਅਸਾਰ ਹਨ ਇਹ ਸਿਸਟਮ ਦੇ ਨਾਲ ਵੀ। ਕੱਲ੍ਹ ਵੀ ਥੋੜ੍ਹੇ ਬਹੁਤੇ ਇਲਾਕੇ 'ਚ ਕਣਮਣ ਹੋਈ ਤੇ ਥੋੜ੍ਹੇ ਬਹੁਤੇ ਇਲਾਕੇ 'ਚ ਦਰਮਿਆਨਾ ਜਿਹਾ ਮੀਂਹ ਦੇਖਣ ਨੂੰ ਮਿਲਿਆ। ਅੱਜ ਵੀ ਇੱਦਾਂ ਹੀ ਪੰਜਾਬ ਵਿੱਚ ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ। ਆਪਣੇ ਸਿਸਟਮ ਅੱਜ 28 ਦੀ ਰਾਤ ਨੂੰ ਜਾ ਕੇ ਕ੍ਰੋਸ ਕਰੂਗਾ ਪੰਜਾਬ 'ਚ। ਕੱਲ੍ਹ ਨੂੰ ਆਪਣੇ ਮੌਸਮ ਦੁਪਹਿਰ ਦੇ ਠੀਕ ਠਾਕ ਦੇਖਣ ਨੂੰ ਮਿਲੂਗਾ। ਦੁਪਹਿਰ ਤੋਂ ਬਾਅਦ ਕੱਲ੍ਹ 29 ਮਾਰਚ ਨੂੰ ਪੰਜਾਬ ਉੱਤੇ ਥੋੜ੍ਹਾ ਜਿਹਾ ਇੱਕ ਆਪਣੇ ਤਗੜੇ ਸ਼੍ਰੇਣੀ ਦਾ ਸਿਸਟਮ ਆਊਗਾ, ਜਿਸ ਨਾਲ ਮੀਂਹ ਦੇ ਅਸਾਰ ਕਾਫੀ ਜ਼ਿਆਦਾ ਹਨ। ਥੋੜ੍ਹੇ ਬਹੁਤੇ ਇਲਾਕੇ 'ਚ ਗੜੇਮਾਰੀ ਵੀ ਹੋ ਸਕਦੀ ਹੈ ਤੇ ਥੋੜ੍ਹਾ ਕਾਫੀ ਜ਼ਿਆਦਾ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ ਆਪਣੇ 29 ਦੀ ਰਾਤ ਨੂੰ ਤੇ ਆਪਣੇ 30 ਮਾਰਚ ਨੂੰ ਆਪਾਂ ਨੂੰ ਕਾਫੀ ਇਲਾਕੇ 'ਚ ਠੀਕ ਠਾਕ ਮੀਂਹ ਦੇਖਣ ਨੂੰ ਮਿਲੂਗਾ। ਕਾਫੀ ਇਲਾਕੇ 'ਚ ਗੜੇਮਾਰੀ ਹੋ ਸਕਦੀ ਹੈ। ਕਿਸਾਨ ਵੀਰਾਂ ਲਈ ਇਹੀ ਸਲਾਹ ਹੈ ਕਿ ਕਣਕਾਂ ਨੂੰ ਪਾਣੀ ਬਿਲਕੁਲ ਵੀ ਨਾ ਲਾਇਆ ਜਾਵੇ, ਕਿਉਂਕਿ ਹਨੇਰੀ ਚੱਲਣ ਦੇ ਵੀ ਕਾਫੀ ਅਸਾਰ ਬਣੇ ਹੋਏ ਹਨ। 40 ਤੋਂ 50 ਕਿਲੋਮੀਟਰ ਦੀ ਰਫ਼ਤਾਰ 'ਤੇ ਹਵਾ ਚੱਲ ਸਕਦੀ ਹੈ। ਬਾਕੀ ਆਪਾਂ ਗੱਲ ਕਰੀਏ ਅੱਜ ਦੀ, ਅੱਜ ਆਪਾਂ ਨੂੰ ਇੱਦਾਂ ਹੀ ਮੌਸਮ ਦੇਖਣ ਨੂੰ ਮਿਲੂਗਾ, ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ ਸਾਰਾ ਦਿਨ ਪੰਜਾਬ ਵਿੱਚ ਤੇ ਆਪਣੇ ਹਲਕੇ ਤੋਂ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਕਿਸੇ ਵੀ ਇਲਾਕੇ ਵਿੱਚ, ਕਿਉਂਕਿ ਬੱਦਲਵਾਈ ਸਾਰੇ ਹੀ ਇਲਾਕੇ ਵਿੱਚ ਟਰੈਵਲ ਕਰੂਗੀ। ਬਾਕੀ ਅੱਜ ਵਿੱਚ ਨਹੀਂ, ਜਿੱਦਾਂ ਵੀ ਮੌਸਮ ਵਿਭਾਗ ਵੱਲੋਂ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਥੋੜ੍ਹੇ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਅੱਜ ਵਿੱਚ ਨਹੀਂ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਦਾ ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।